ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਆਲ ਓਵਰ ਸੂਟ ਲੈ ਕੇ ਆਏ ਹਾਂ ਜੀ। ਸਰਦੀਆਂ ਵਾਲੇ ਸੂਟ ਨੇਗੇ, ਏਕੇ ਟੈਕਸ ਹੈ, ਦੇਖ ਸਕਦੇ ਹੋ ਤੁਸੀਂ, ਏਕੇ ਟੈਕਸ ਦੇ ਸੂਟ ਨੇ। ਬਹੁਤ ਹੀ ਪਿਆਰਾ ਕਲਰ ਆ, ਇਹ ਨੇਵੀ ਬਲੂ ਕਲਰ ਹੈ, ਬਲੈਕ ਬਲੈਕ ਬਲੂ ਜਿਹਾ ਕਹਿੰਦੇ ਨੇ ਜਿਹੜਾ ਆਪਾਂ, ਉਹ ਕਲਰ ਹੈ ਇਹਦਾ। ਬਹੁਤ ਹੀ ਪਿਆਰਾ ਕਲਰ ਹੈ ਤੇ ਇਹਦਾ ਪ੍ਰਿੰਟ ਚੈੱਕ ਕਰੋ ਕਿੰਨਾ ਸੋਹਣਾ ਗਾ। ਪ੍ਰਿੰਟ ਦੇਖੋ ਇਹਦਾ ਕਿੰਨਾ ਪਿਆਰਾ ਗਾ ਤੇ ਇਹਦੀ ਇਹ ਬੈਕ ਸਾਈਡ ਆ ਗਈ। ਬਹੁਤ ਹੀ ਪਿਆਰਾ ਕੱਪੜਾ ਹੈਗਾ, ਕੱਪੜੇ ਪੂਰਾ ਓਰੀਜਨਲ ਕੱਪੜਾ ਹੈਗਾ। ਇਹਦੀ ਦੀ ਮੋਹਰ ਵੀ ਚੈੱਕ ਕਰ ਸਕਦੇ ਹੋ। ਪ੍ਰਿੰਟ ਦੇਖ ਲਓ, ਏਕੇ ਟੈਕਸ, ਪੂਰਾ ਘੈਂਟ ਕੱਪੜਾ ਹੈਗਾ ਜੀ। ਇਹਦਾ ਰੇਟ ਰਹੂਗਾ ਪੰਜ ਸੌ ਰੁਪਇਆ, ਚਾਰਜ ਇਹਦੇ ਐਕਸਟਰਾ ਹੋਣਗੇ। ਕਲਰ ਦੇਖੋ, ਬਹੁਤ ਹੀ ਪਿਆਰਾ ਕਲਰ ਹੈਗਾ। ਇਹ ਆਪਣੇ ਕੋਲੇ ਮਤਲਬ ਮੋਟੇ ਚ ਆ ਗਿਆ ਜੀ ਸਰਦੀਆਂ ਵਾਲਾ ਕੱਪੜਾ। ਇੱਕ ਆਪਣੇ ਕੋਲੇ ਇਹ ਆ ਗਿਆ ਵਿਆਹਾਂ ਸ਼ਾਦੀਆਂ ਵਾਸਤੇ, ਸੈਲਫ ਚ ਸਿਮਰ, ਸਿਮਰ ਚ ਸੈਲਫ ਕੱਪੜਾ ਆ ਗਿਆ। ਇਹ ਤੇ ਆਪਾਂ ਵਰਕ ਕਰਵਾ ਸਕਦੇ ਹਾਂ, ਵਰਕ ਕਰਵਾ ਕੇ ਆਪਣਾ ਪਾਰਟੀ ਵੇਅਰ ਸੂਟ ਬਣ ਜੂਗਾ। ਗ੍ਰੀਨ ਕਲਰ ਹੈ ਇਹਦਾ ਹੈਗਾ ਤੇ ਇਹ ਤੇ ਆਪਾਂ ਲੈਸ ਵਗੈਰਾ ਲਾ ਕੇ ਵੀ ਇਹਨੂੰ ਕਰ ਸਕਦੇ ਹਾਂ, ਪਲੇਨ ਵੀ ਸਿਉਂ ਸਕਦੇ ਹਾਂ। ਇਹਦਾ ਰੇਟ ਰਹੂਗਾ ਢਾਈ ਸੌ ਰੁਪਇਆ, ਚਾਰਜ ਐਕਸਟਰਾ ਹੋਣਗੇ। ਰੇਟ ਇਹਦਾ ਢਾਈ ਸੌ, ਚਾਰਜ ਐਕਸਟਰਾ। ਇੱਕ ਇਹ 'ਚ ਆਪਣੇ ਕੋਲੇ ਇਹ ਆ ਗਿਆ ਸਰਦਈ ਕਲਰ, ਬਹੁਤ ਹੀ ਪਿਆਰਾ ਕਲਰ ਆ, ਸਿਮਰ ਆਈ ਕੱਪੜਾ ਇਹ। ਇਹ ਤੇ ਆਪਾਂ ਵਰਕ ਵਗੈਰਾ ਕਰਾ ਕੇ ਬਹੁਤ ਹੀ ਪਿਆਰਾ ਸੂਟ ਤਿਆਰ ਕਰ ਸਕਦੇ ਹਾਂ। ਰੇਟ ਇਹਨਾਂ ਦਾ ਢਾਈ ਸੌ ਰੁਪਇਆ ਰਹੂਗਾ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨ ਤੇ ਨੰਬਰ ਚੱਲ ਰਿਹਾ ਆਪਣਾ, ਤਾਂ ਸਾਨੂੰ WhatsApp ਤੇ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਇਹ ਪੀਚ ਕਲਰ ਆ ਗਿਆ, ਲਾਈਟ ਪੀਚ ਜਿਹਾ ਕਲਰ ਆ, ਬੇਬੀ ਪਿੰਕ ਜਿਹਾ ਕਹਿੰਦੇ ਨੇ ਆਪਾਂ। ਇਹ ਵੀ ਸਿਮਰ ਆ। ਰੇਟ ਸਾਰਿਆਂ ਦਾ ਢਾਈ ਸੌ ਰੁਪਇਆ ਜੀ, ਚਾਰਜ ਐਕਸਟਰਾ ਹੋਣਗੇ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਦੇ ਸਕਦੇ ਹੋਗੇ।